ਦੱਸ ਦਈਏ ਕਿ ਨੋਟਾਂ ਦੀਆਂ ਥੱਦੀਆਂ ਜੋ ਤੁਸੀਂ ਦੇਖ ਰਹੇ ਹੋ, ਵੀਹ ਲੱਖ ਪਚਵੰਜਾ ਹਜ਼ਾਰ ਰੁਪਏ, ਜਾਂ ਫਿਰੋਜ਼ਪੁਰ A N T F ਨੇ ਵੀਹ ਲੱਖ ਪਚਵੰਜਾ ਹਜ਼ਾਰ ਰੁਪਏ ਦੀ ਡਰੱਗ ਮਨੀ ਸਮੇਤ ਲੁਧਿਆਣਾ ਤੇ ਇੱਕ ਆਰੋਪੀ ਨੂੰ ਗ੍ਰਿਫਤਾਰ ਕੀਤਾ ਹੈ। A N T F Firozpur ਦੇ A I ਜੀ ਗੁਰਬਿੰਦਰਬੀਰ ਸਿੰਘ ਸਿੱਧੂ ਨੇ ਦੱਸਿਆ ਹੈ ਕਿ ਕੁਝ ਦਿਨ ਪਹਿਲਾਂ ਜਲਾਲਾਬਾਦ ਤੋਂ ਆ ਰਹੀ ਪੰਜਾਹ ਕਿਲੋ ਹੈਰੋਇਨ ਦੇ ਨਾਲ ਇੱਕ ਆਰੋਪੀ ਸੰਦੀਪ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਡਰੱਗ ਮਨੀ ਸਮੇਤ ਉਸ ਤੋਂ ਫੜਿਆ ਗਿਆ ਸੀ। ਸ਼੍ਰੀਆਂਸ਼ੂ ਸੰਦੀਪ ਦਾ ਹੀ ਸਾਥੀ ਹੈ, ਜੋ ਹੈਰੋਇਨ ਦੇ ਬਦਲੇ ਵਿੱਚ ਇਸ ਨੂੰ ਧਨਰਾਸ਼ੀ ਦਾ ਭੁਗਤਾਨ ਕਰਦਾ ਸੀ। ਉਹਨਾਂ ਇਹ ਵੀ ਦੱਸਿਆ ਕਿ ਬਹੁਤ ਵੱਡਾ ਗਿਰੋਹ ਹੈ ਜੋ ਹਵਾਲਾ ਦੇ ਜ਼ਰੀਏ ਹੈਰੋਇਨ ਦੀ ਪੇਮੈਂਟ ਕਰਦਾ ਹੈ। ਹੋਰ ਕੀ ਕਿਹਾ ਉਹਨਾਂ ਨੇ, ਸੁਣਾ ਦਿੰਦੇ ਹਾਂ।
ਹੈਗੀ ਹੈ ਜੀ।
ਇਹ ਜਿਹੜਾ ਐਫ ਆਈ ਆਰ ਨੰਬਰ ਤਿੰਨ ਸੌ ਦੋ ਦਰਜ ਕੀਤੀ ਸੀ ਅਸੀਂ ਇੱਕੀ ਨਵੰਬਰ ਨੂੰ, ਜਿਹਦੇ ਵਿੱਚ ਪੰਜਾਹ ਕਿਲੋ ਹੈਰੋਇਨ ਰਿਕਵਰ ਕੀਤੀ ਸੀ। ਉਹਦੇ ਵਿੱਚ ਅਸੀਂ ਉਹਦੇ ਸਾਰੇ ਲਿੰਕ ਖੰਗਾਲਦੇ ਹਾਂ ਕਿ ਕਿਹੜੇ ਲੋਕ ਨੇ ਜਿਹੜੇ ਇਹਦੇ ਵਿੱਚ ਰਿਸਪੌਂਸੀਬਲ ਨੇ ਜਾਂ ਜਿਹੜੇ ਇਸ ਗੋਰਖ ਧੰਦੇ ਤੋਂ ਆਪਣੇ ਮੁਨਾਫਾ ਕਮਾ ਰਹੇ ਨੇ। ਉਹਨਾਂ ਨੂੰ ਅਸੀਂ ਟਰੈਕ ਕਰਦਿਆਂ ਹੋਇਆ ਇਹਦੇ ਵਿੱਚ ਇੱਕ ਹੋਰ ਬੰਦਾ ਨੋਮੀਨੇਟ ਕੀਤਾ ਹੈ, ਸ਼੍ਰੇਆਂਸ਼, ਜਿਹੜਾ ਕਿ ਬੇਸਿਕਲੀ ਬੀਕਾਨੇਰ ਰਾਜਸਥਾਨ ਦਾ ਰਹਿਣ ਵਾਲਾ ਹੈ। ਉਹ ਇਹਦੇ ਵਿੱਚ ਇਹਨਾਂ ਦਾ ਇੱਕ ਮੁੱਖ ਹੈਂਡਲਰ ਸੀ ਜਾਂ ਇਹਨਾਂ ਦਾ ਪੈਸੇ ਧੇਲੇ ਦਾ ਜਿਹੜਾ ਹਿਸਾਬ ਕਿਤਾਬ ਕਰ ਰਿਹਾ ਸੀ। ਇਹ ਵਾਲੇ ਬੰਦੇ ਇੱਥੋਂ ਹੈਰੋਇਨ ਲੈ ਜਾ ਕੇ ਹੋਰ ਸਟੇਟਾਂ ਦੇ ਵਿੱਚ ਅਲੱਗ-ਅਲੱਗ ਜਗ੍ਹਾ ਤੇ ਇਹ ਸਪਲਾਈ ਕਰਦੇ ਸੀ, ਉੱਥੋਂ ਪੈਸੇ ਲੈ ਕੇ ਆਉਂਦੇ ਸੀ। ਐਂਡ ਕਦੀ-ਕਦੀ ਇਹ ਜਿਹੜੀ ਹੈਰੋਇਨ ਦੀ ਖੇਪ ਹੈ, ਇਹ ਖਰੀਦਣ ਵਾਸਤੇ ਵੀ ਅੱਗੇ ਜਿਹੜੇ ਪੈਸੇ ਹੈ, ਇਹ ਸਾਰਾ ਹਵਾਲਾ ਨੈਟਵਰਕ ਜਿਹੜਾ ਹੈ, ਇਹ ਇਹਨਾਂ ਵੱਲੋਂ ਹੈਂਡਲ ਕੀਤਾ ਜਾਂਦਾ ਸੀ।
ਸਰ, ਇਹ ਕਿੱਥੇ ਕਿੱਥੇ ਨੈਟਵਰਕ ਜਿਹੜਾ ਉਹ ਚੱਲ ਰਿਹਾ ਹੈਗਾ ਸੀਗਾ? ਕਿੱਦਾਂ ਇਹ ਪੈਸੇ ਜਿਹੜੇ ਆ ਰਹੇ ਹੈਗੇ ਸੀ ਔਰ ਕਿੰਨੇ ਹੈਗੇ ਆ?
ਇਹਦੇ ਵਿੱਚ ਤਾਂ ਫਿਲਹਾਲ ਵੀਹ ਲੱਖ ਪਚਵੰਜਾ ਹਜ਼ਾਰ ਰੁਪਇਆ ਡਰੱਗ ਮਨੀ ਜਿਹੜਾ ਉਹ ਰਿਕਵਰ ਕੀਤਾ ਗਿਆ, ਜਿਹੜਾ ਕਿ ਸ਼੍ਰੇਆਂਸ਼ ਦੇ ਕੋਲੋਂ ਰਿਕਵਰ ਕੀਤਾ। ਇਹ ਉਹ ਪੈਸੇ ਸੀ ਜਿਹੜੇ ਉਸਨੇ ਇਸ ਨੂੰ ਜਿਹੜੀ ਪੰਜਾਹ ਕਿਲੋ ਹੈਰੋਇਨ ਆ, ਉਹ ਜਦੋਂ ਉਹਨੇ ਅਗਲੇ ਪੁਆਇੰਟ ਤੇ ਸਪਲਾਈ ਕਰ ਦੇਣੀ ਸੀ, ਉਸ ਤੋਂ ਬਾਅਦ ਇਹ ਵਾਲੇ ਪੈਸੇ ਉਹਨੇ ਇਹਨੂੰ ਦੇਣੇ ਸੀ।
ਸਰ, ਇਹ ਕਿੰਨੇ ਇੱਕ ਪੈਕੇਟ ਦਾ ਰੇਟ ਕੀ ਸੀਗਾ ਪਾਂਡੀ ਦਾ ਜੀ ਸਰ, ਕਿਸ ਹਿਸਾਬ?
ਇਹ ਜਿਹੜਾ ਫਾਈਨਲ ਉੱਥੋਂ ਪ੍ਰੋਫਿਟ ਹੈ, ਉਹਦੇ ਵਿੱਚ ਤਾਂ ਇਹ ਅਰਾਊਂਡ ਪੰਦਰਾਂ ਤੋਂ ਵੀਹ ਲੱਖ ਪਰ ਪੈਕੇਟ ਦੇ ਹਿਸਾਬ ਨਾਲ ਮਤਲਬ ਪੈਸੇ ਜਿਹੜੇ ਆ ਉਹ ਕਮਾ ਰਹੇ ਨੇ ਤੇ ਪਿੱਛੇ ਜਿਹੜੇ ਉਹ ਸਪਲਾਈ ਕਰ ਰਹੇ ਨੇ ਹਵਾਲਾ ਨੈਟਵਰਕ ਦੇ ਰਾਹੀਂ। ਪਰ ਇਹਨਾਂ ਦਾ ਜਿਵੇਂ ਵਿੱਚ ਪ੍ਰੋਫਿਟ ਜਾਂ ਕੱਟ ਜਾਂ ਸ਼ੇਅਰ ਹੋਰ ਤਰੀਕੇ ਦਾ ਹੁੰਦਾ ਵਾ। ਸੋ ਫਿਲਹਾਲ ਜਿਹੜੀ ਇਹਨੇ ਪੇਮੈਂਟ ਦੇਣੀ ਸੀ, ਪਹਿਲੋਂ ਇਸੇ ਬੰਦੇ ਕੋਲੋਂ ਇਹ ਅੱਠ ਲੱਖ ਰੁਪਇਆ ਲੈ ਕੇ ਆਇਆ ਜੋ ਇਹਨੇ ਅਗਲੇ ਬੰਦਿਆਂ ਨੂੰ ਦਿੱਤਾ, ਐਂਡ ਇਹਨੂੰ ਇਹਦੇ ਵਿੱਚ ਹੁਣ ਜਿਹੜਾ ਫਿਲਹਾਲ ਪੱਚੀ ਲੱਖ ਰੁਪਇਆ ਮਿਲਣਾ ਸੀ, ਜਿਹਦੇ ਵਿੱਚੋਂ ਵੀਹ ਲੱਖ ਪਚਵੰਜਾ ਹਜ਼ਾਰ ਅਸੀਂ ਰਿਕਵਰ ਕਰ ਲਿਆ।
ਸਰ, ਪਾਕਿਸਤਾਨ ਦੇ ਤਸਕਰ ਬੈਠੇ ਆ, ਕਿਵੇਂ ਸੋਸ਼ਲ ਮੀਡੀਆ ਰਾਹੀਂ ਸਰ ਇਹਨਾਂ ਦਾ ਸੰਪਰਕ ਹੋਇਆ ਹੈਰੋਇਨ ਦਾ ਔਰ ਜਿਹੜੀ ਖੇਪ ਲੈਣ ਨੂੰ ਲੈ ਕੇ ਸਰ ਸਰ
ਇਹਨਾਂ ਦਾ ਬਿਲਕੁਲ ਸੋਸ਼ਲ ਮੀਡੀਆ ਜਾਂ ਨਾਰਮਲ ਜੋ ਕੁਝ ਆਪਾਂ ਚਲਾਉਂਦੇ ਹਾਂ ਜੀ, WhatsApp, Instagram, ਉਹਨਾਂ ਦੇ ਰਾਹੀਂ ਸੰਪਰਕ ਹੋਇਆ।
ਇਹ ਹਵਾਲਾ ਵਾਇਆ ਦੁਬਈ?
ਹਵਾਲਾ ਫਿਲਹਾਲ ਜਿੱਥੋਂ ਅਸੀਂ ਰਿਕਵਰ ਕੀਤਾ ਲੁਧਿਆਣਾ, ਲੁਧਿਆਣਾ ਜਾਂ ਅ, ਹਰਿਆਣਾ ਦਾ ਇੱਕ ਅੱਧੀ ਜਗ੍ਹਾ ਜੇ ਅਸੀਂ ਡਿਸਕਲੋਜ਼ ਨਹੀਂ ਕਰਾਂਗੇ, ਹਰਿਆਣਾ ਐਂਡ ਦਿੱਲੀ ਤੱਕ ਇੱਥੋਂ ਇਹਨਾਂ ਦਾ ਨੈਟਵਰਕ ਚੱਲਦਾ ਸੀ।
ਕਿੰਨੇ ਕੁ ਬੰਦੇ ਹੋਰ ਨਿਕਲ ਸਕਦੇ ਆ, ਸ਼ੰਕਾ ਹੈਗੀ ਆ ਇਸ ਪੂਰੇ ਨੈਟਵਰਕ 'ਚ ਜਿਹੜੇ ਤੁਸੀਂ ਫੜ ਰਹੇ ਹੋ ਇੱਕ ਇੱਕ ਕਰਕੇ?
ਇਹਦੇ ਵਿੱਚ ਸਾਨੂੰ ਲੱਗਦਾ ਕਿ ਜਿਹੜੇ ਮੇਨ ਸਮਗਲਰ ਨੇ ਹੈਰੋਇਨ ਦੇ ਜਾਂ ਜਿਹੜੇ ਪੈਸੇ ਦਾ ਵਿੱਚ ਲੈਣ ਦੇਣ ਕਰਨ ਵਾਲੇ ਨੇ, ਕੋਈ ਪੰਜ ਤੋਂ ਛੇ ਬੰਦੇ ਨੇ ਜਿਹੜੇ ਬਿਲਕੁਲ ਪੁਖਤਾ ਐਂਡ ਸਹੀ ਅਸੀਂ ਅਜੇ ਤੱਕ ਆਇਡੈਂਟੀਫਾਈ ਕੀਤੇ ਨੇ, ਜਿਨ੍ਹਾਂ ਦੇ ਬਾਰੇ ਵੱਖ-ਵੱਖ ਜਗ੍ਹਾ ਤੇ ਰੇਡਸ ਚੱਲ ਰਹੀਆਂ।
ਸਰ, ਹੀਰੋਇਨ ਦੀ ਕੋਈ ਰਿਕਵਰੀ ਵੀ ਹੋਣ ਦੀ ਉਮੀਦ ਹੈਗੀ ਹੈ?
ਹੈਰੋਇਨ ਤਾਂ ਇਹ ਜਿਹੜੇ ਇਹ ਵਾਲਾ ਜਿਵੇਂ ਇਹਨਾਂ ਨੇ ਇੱਕ ਸਪਲਾਈ ਕੀਤੀ ਸੀ, ਇਹ ਵਾਲੀ ਜਿਹੜੀ ਕੰਸਾਈਨਮੈਂਟ ਸੀ, ਇੱਦਾਂ ਇਸ ਤੋਂ ਪਹਿਲਾਂ ਵੀ ਕੁਝ ਸਪਲਾਈ ਕਰ ਚੁੱਕੇ ਨੇ। ਸੋ ਉਹ ਵਾਲੀ ਜੇ ਅਸੀਂ ਇਹ ਇਹਨਾਂ ਦੇ ਵਿੱਚੋਂ ਕੋਈ ਬੰਦਾ ਸਾਡੇ ਅਗਲਾ ਕਾਬੂ ਆਉਂਦਾ ਜਿਹੜੇ ਅਸੀਂ ਰੇਡਸ ਕਰ ਰਹੇ ਹਾਂ, ਤਾਂ ਉਹਦੇ ਵਿੱਚੋਂ ਸਾਨੂੰ ਉਮੀਦ ਹੈਗੀ ਹੈ ਵੀ ਹੋਰ ਰਿਕਵਰੀ ਹੋ ਸਕਦੀ।
ਸਰ, ਜਿਹੜੇ ਹੁਣ ਆਪਾਂ ਫੜੇ ਨੇ, ਇਹਨੂੰ ਆਪਾਂ ਤਸਕਰ ਕਹਿ ਸਕਦੇ ਜਾਂ ਕੋਰੀਅਰ ਕਹਿ ਸਕਦੇ?
ਜਿਹੜਾ ਅਸੀਂ ਇਹ ਫੜਿਆ, ਇਹ ਵੀ ਤਸਕਰ ਹੈ ਜੀ, ਮੇਨ ਜਿਹਨੂੰ ਆਪਾਂ ਮੁੱਖ ਤਸਕਰ ਕਹਿੰਦੇ ਹਾਂ, ਤੇ ਜਿਹੜਾ ਅਸੀਂ ਬੰਦਾ ਇਹਦੇ ਵਿੱਚ ਫੜਿਆ ਜਿਹੜਾ ਇਹਦਾ ਪੈਸਿਆਂ ਦਾ ਕਰਨ ਵਾਲਾ, ਉਹ ਵੀ ਇਹਨਾਂ ਦਾ ਮੁੱਖ ਹੈਂਡਲਰ ਕਹਿ ਸਕਦੇ ਹਾਂ।
ਇਹ ਲੈਣ ਦੇਣ ਕਰਦਾ ਸੀ ਸਰ?
ਇਹ ਲੈਣ ਦੇਣ ਕਰਦਾ ਸੀ, ਸਾਰੀ ਮੈਨੇਜਮੈਂਟ ਕਰਦਾ ਸੀ ਵੀ ਇੱਥੋਂ ਜੇ ਦੂਜੀ ਸਟੇਟ ਦੇ ਵਿੱਚ ਜਾ ਰਹੀ ਹੈ ਤੇ ਉੱਥੋਂ ਉਹਦਾ ਕੀ ਮੁਨਾਫਾ ਲੈ ਰਿਹਾ, ਜਿਹੜੇ ਬੰਦੇ ਨੂੰ ਮਤਲਬ ਸਪਲਾਈ ਕਰ ਰਿਹਾ ਉਹ ਤੋਂ ਕਿੰਨੇ ਪੈਸੇ ਲੈ ਕੇ ਆ ਰਹੇ ਆ, ਕਿੰਨੇ ਪੈਸੇ ਇਹਨਾਂ ਨੇ ਅੱਗੇ ਸਪਲਾਈ ਕਰਨੇ ਨੇ ਜਿਹੜੇ ਇਹਦੇ ਮੇਨ ਪਿੱਛੇ ਹੈਂਡਲਰ ਨੇ।
ਤੇ ਕਾਫੀ ਵੱਡਾ ਸਰ ਗਰੁੱਪ ਹੋਏਗਾ ਜੀ, ਕਿਉਂਕਿ ਪੈਸਿਆਂ ਦੀ ਇਨਵੋਲਵਮੈਂਟ ਵੀ ਹੈ, ਬੰਦੇ ਵੀ ਅੱਗੋਂ ਸਪਲਾਇਰ ਵੀ ਹੋਣਗੇ, ਤਾਂ ਉਹ ਕਿੱਦਾਂ ਇਹ ਸਾਰਾ ਇੰਨਾ ਕਿੰਨਾ ਕੁ ਵੱਡਾ ਨੈਟਵਰਕ ਇਹਨਾਂ ਨੇ ਚੇਨ ਬਣਾਈ ਹੋਏਗੀ ਜੀ ਵਾਲੀ?
ਇਹ ਸਾਡੇ ਹਿਸਾਬ ਨਾਲ ਬਿਲਕੁਲ ਕਾਫੀ ਵੱਡਾ ਨੈਟਵਰਕ ਹੈ, ਕਿਉਂਕਿ ਹੁਣ ਇਹ ਸਾਨੂੰ ਲੱਗ ਰਿਹਾ ਵੀ ਜਿਵੇਂ ਸਟੇਟ ਤੋਂ ਬਾਹਰ ਵੀ ਫੈਲਿਆ ਹੋਇਆ ਤੇ ਉਸ ਹਿਸਾਬ ਨਾਲ ਵੱਡਾ ਨੈਟਵਰਕ ਹੈ। ਇਹਦਾ ਮੇਨ ਕੰਮ ਵੀ ਵੈਸੇ ਹਵਾਲੇ ਦਾ ਹੀ ਤੇ ਬਾਕੀ ਹੋਰ ਵੀ ਤਰੀਕੇ ਦਾ, ਜਿਵੇਂ ਹਵਾਲੇ ਵਾਲੇ ਕੰਮ ਕਰਦੇ ਹੁੰਦੇ ਆ ਪੈਸਿਆਂ ਦਾ, ਈਵਨ ਬਿਜ਼ਨਸ ਵਾਸਤੇ ਵੀ ਕਰਦੇ ਹੁੰਦੇ, ਉੱਦਾਂ ਦਾ ਵੀ ਕਰਦਾ, ਨਾਲ ਵਿੱਚ ਡਰੱਗਸ ਦਾ ਕਰਦਾ।
ਸਰ ਸਰ ਇਹ ਕੋਡ ਕੀ ਰੱਖਦੇ ਹੈਗੇ ਸੀਗੇ ਹਵਾਲੇ ਦੇ ਪੈਸੇ ਦੇ?
ਇਹ ਜਿਵੇਂ ਇਹਨਾਂ ਦਾ ਤੁਸੀਂ ਸ਼ਾਇਦ ਸੁਣਿਆ ਹੀ ਹੋਵੇਗਾ, ਜਿਹੜਾ ਨਾ ਮੋਡਸ ਆਪਰੈਂਡੀ ਹੁੰਦਾ ਕਿ ਨੋਟ ਦੇ ਉੱਪਰ ਇਹ ਕਰ ਦਿੰਦੇ ਨੇ ਸ਼ੇਅਰ, ਫਿਰ ਨੈਕਸਟ ਪਾਰਟੀ ਨਾਲ ਗੱਲ ਕਰਦੇ ਨੇ, ਉਸ ਤਰੀਕੇ ਦੇ ਨਾਲ ਹੀ ਕਰਦੇ ਸੀ।
ਜਿਵੇਂ ਬਾਹਰਲੇ ਸਟੇਟ ਦੇ ਵਿੱਚ ਅ, ਤੁਸੀਂ ਬੰਦਾ ਫੜਿਆ, ਲੱਗਦਾ ਵੀ ਜਿਹੜਾ ਮਾਲ ਪੰਜਾਹ ਕਿਲੋ ਫੜਿਆ ਸੀ ਉਧਰ ਜਾਣ ਦੀ ਸ਼ੰਕਾ ਸੀ ਜਾਂ ਪਹਿਲਾਂ ਵੀ ਗਿਆ ਹੋ ਸਕਦਾ?
ਇਹ ਬਿਲਕੁਲ ਜੀ, ਜੋ ਹੁਣ ਤੱਕ ਦੀ ਪੁੱਛਗਿੱਛ ਦੇ ਵਿੱਚ ਸਾਹਮਣੇ ਆਇਆ, ਪਹਿਲਾਂ ਵੀ ਇਹ ਮਾਲ ਜਿਹੜਾ ਇਹ ਉੱਥੇ ਹੀ ਗਿਆ ਐਂਡ ਹੁਣ ਵੀ ਜਿਹੜਾ ਇਹਨਾਂ ਨੇ ਸਪਲਾਈ ਕਰਨਾ ਸੀ ਅੱਗੇ ਉੱਧਰ ਹੀ ਪਹੁੰਚਾਉਣਾ ਸੀ।
ਹੂੰ
ਇਹ ਜ਼ਿਆਦਾਤਰ ਹੁਣ ਇਹ ਵਾਲਾ ਜਿਹੜਾ ਸਰਗਰਮ ਸੀਗੇ ਪੰਜਾਬ ਦੇ ਲਈ ਅ, ਮਤਲਬ ਡਿਲੀਵਰੀਜ਼ ਦੇ ਰਹੇ ਸੀ ਜਾਂ ਅਦਰ ਸਟੇਟ ਦੇ ਲਈ ਇਹ ਸਰ ਜ਼ਿਆਦਾ ਕੰਮ ਕਰ ਰਹੇ ਸੀਗੇ?
ਇਹ ਵਾਲਾ ਨੈਟਵਰਕ ਜਿਹੜਾ ਇਹ ਸਾਨੂੰ ਅਦਰ ਸਟੇਟ ਦਾ ਜ਼ਿਆਦਾ ਲੱਗ ਰਿਹਾ ਜੀ, ਕਿਉਂਕਿ ਇਹਨਾਂ ਦੇ ਜਿਹੜੇ ਅਗਲੇ ਹੈਗੇ ਨੇ, ਪਿਛਲੀਆਂ ਵੀ ਟ੍ਰਾਂਜੈਕਸ਼ਨਸ ਅਸੀਂ ਦੇਖੀਆਂ, ਇਹ ਅਦਰ ਸਟੇਟ ਦਾ ਜ਼ਿਆਦਾ।
ਹੂੰ।
ਸਰ, ਟੋਟਲ ਹੁਣ ਇਸ ਕੇਸ ਦੀ ਗੱਲ ਕਰੀਏ ਪ- ਪੰਜਾਹ ਕਿਲੋ ਹੈਰੋਇਨ ਦੇ, ਹੁਣ ਕਿੰਨੇ ਜਣੇ ਅਰੈਸਟਡ ਹੋ ਗਏ ਆ?
ਇਹਦੇ ਵਿੱਚ ਇਹ ਦੂਸਰਾ ਬੰਦਾ ਅਸੀਂ ਅਰੈਸਟ ਕਰ ਲਿਆ ਜਿਹੜਾ ਸ਼੍ਰੇਆਂਸ਼ ਹੈ, ਐਂਡ ਬਾਕੀ ਹੋਰ ਸਾਡੀਆਂ ਅਜੇ ਵੀ ਰੇਡ ਜਾਰੀ ਨੇ।
ਇਹ ਕਿੰਨੇ ਸਾਲ ਦਾ ਜੀ?
ਪੰਜਾਹ ਕਿਲੋ ਵਾਲਾ ਸਰ ਜੇਲ੍ਹ ਚੋਂ ਤਾਜ਼ਾ ਤਾਜ਼ਾ ਆਇਆ ਸੀਗਾ, ਪਿਛਲੀ ਕਾਨਫਰੰਸ 'ਚ ਤੁਸੀਂ ਦੱਸਿਆ ਸੀ। ਲੱਗਦਾ ਵੀ ਜਿਹੜਾ ਹੁਣ ਤੁਸੀਂ ਰਾਜਸਥਾਨ ਤੋਂ ਫੜਿਆ, ਇਹ ਦੋਵੇਂ ਇਕੱਠੇ ਜੇਲ੍ਹ 'ਚ ਰਹੇ ਹੋਣ ਪਹਿਲਾਂ, ਯਾਰੀ ਪਈ ਹੋਵੇ, ਇਸ ਲਈ ਅੱਜ ਇਹ ਨੈਟਵਰਕ ਤੇ ਤੁਹਾਡੇ ਜ਼ਰੀਏ ਫੜਿਆ ਗਿਆ। ਤੇ
ਨਹੀਂ, ਇਹ ਪਹਿਲੋਂ ਜੇਲ੍ਹ ਦੇ ਵਿੱਚ ਨਹੀਂ ਰਿਹਾ ਐਂਡ ਉਹਦੇ ਨਾਲ ਵੀ ਨਹੀਂ ਰਿਹਾ ਕਿਤੇ। ਇਹ ਇੱਕ ਡਿਫਰੈਂਟ ਸੀ, ਜਿਵੇਂ ਉਹਨਾਂ ਨੇ ਅਲੱਗ-ਅਲੱਗ ਕੀਤਾ ਹੁੰਦਾ ਕਿ ਪੈਸਿਆਂ ਦਾ ਕਾਰੋਬਾਰ ਥੋੜ੍ਹਾ ਜਿਹਾ ਅਲੱਗ ਰੱਖਿਆ ਸੀ ਐਂਡ ਇਹ ਵਾਲਾ ਡਰੱਗ ਦਾ ਥੋੜ੍ਹਾ ਅਲੱਗ ਰੱਖਿਆ ਸੀ।
ਇਹ ਤੇ ਪਹਿਲਾਂ ਕੇਸ ਹੈਗੇ ਇਹ ਮੁੰਡੇ?
ਨਹੀਂ, ਇੱਥੇ ਪਹਿਲਾਂ ਕੋਈ ਕੇਸ ਨਹੀਂ।
ਇਹ ਕਿੰਨੀ ਕੁ ਦਾ ਉਮਰ ਹੈ ਸ਼੍ਰੇਆਂਸ਼, ਕਿੰਨੀ ਕੁ ਉਮਰ ਦਾ?
ਇਹਦੀ ਕੋਈ ਅਰਾਊਂਡ ਪੱਚੀ ਤੀਹ ਪੱਚੀ ਤੀਹ ਸਾਲ ਦਾ ਜੀ।
ਤੇ ਇਹ ਵੀ ਥਰੂ ਸਾਰਾ ਨੈਟਵਰਕ ਜਿਹੜਾ ਪਾਕਿਸਤਾਨ ਤੋਂ ਹੀ ਚੱਲ ਰਿਹਾ ਸੀਗਾ, ਚਾਹੇ ਹਵਾਲੇ ਦਾ ਸੀ ਚਾਹੇ ਡਰੱਗਸ ਵਾਲਾ ਸੀਗਾ।
ਜੀ ਬਿਲਕੁਲ, ਡੈਫੀਨੇਟਲੀ ਜੀ। ਇਹ ਵੀ ਉਹਨਾਂ ਨਾਲ ਡਾਇਰੈਕਟ ਕੰਟੈਕਟ ਦੇ ਵਿੱਚ ਸੀ ਪਾਕਿਸਤਾਨ।
ਕੰਟਰੋਲ ਬੇਸਿਕਲੀ ਇਹਨਾਂ ਦਾ ਪਾਕਿਸਤਾਨ ਦੇ ਵਿੱਚ ਸੀਗਾ ਤੇ ਉਹਨਾਂ ਨੇ ਲਾਈਨਸ ਵੰਡੀਆਂ ਹੋਈਆਂ ਸੀ, ਇਹਨਾਂ ਨੂੰ ਹਵਾਲੇ ਦਾ ਦਿੱਤਾ ਗਿਆ ਸੀਗਾ ਔਰ ਉਹਨਾਂ ਨੂੰ ਡਰੱਗਸ ਦਾ ਦਿੱਤਾ ਗਿਆ ਸੀ, ਇਹੀ ਹੈ?
ਇਹਨਾਂ ਨੂੰ ਜਿਹੜੇ ਪੈਸੇ ਇਕੱਠੇ ਕਰਨੇ ਸੀ ਇਸ ਬਿਜ਼ਨਸ ਦੇ, ਕਿਉਂਕਿ ਅਲਟੀਮੇਟਲੀ ਤਾਂ ਬਿਜ਼ਨਸ ਹੈ, ਉਹ ਵਾਲਾ ਜਿਹੜਾ ਇਕੱਠਾ ਕਰਨ ਦਾ ਜਿਹੜਾ ਜ਼ਿੰਮਾ ਸੀ ਉਹ ਇਹ ਦੇਖ ਰਿਹਾ ਸੀ।
ਓਕੇ, ਤਾਂ ਇਹਦੇ ਅੱਗੋਂ ਸਰ ਹੋਰ ਵੀ ਬੰਦੇ ਪੈਸੇ ਵਾਲੇ ਵੀ ਅਲੱਗ ਬੰਦੇ ਹੋ ਸਕਦੇ ਜਿਹੜੇ ਥੋੜ੍ਹੀ ਥੋੜ੍ਹੀ ਮਨੀ ਰਿਕਵਰੀ ਕਰਕੇ ਲੈ ਕੇ ਆਉਂਦੇ ਹੋਣ ਜੀ?
ਇਹਦੇ ਅੱਗੇ ਬੰਦੇ ਹੈਗੇ ਨੇ ਜੀ ਜਿਹੜੇ ਅਲੱਗ-ਅਲੱਗ ਜਗ੍ਹਾ 'ਤੇ ਜਿਵੇਂ ਉਹ ਡਾਇਰੈਕਸ਼ਨ ਦਿੰਦੇ ਨੇ ਵੀ ਇੱਥੋਂ ਪੈਸੇ ਕਿੱਥੋਂ ਕਿੱਥੋਂ ਕਲੈਕਸ਼ਨ ਕਰਨੀ, ਉਹ ਅਸੀਂ ਸਾਰੇ ਕਰ ਰਹੇ ਹਾਂ ਲਿਸਟ ਆਊਟ।